ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜਦੋਂ ਆਪਾਂ ਖੇਤ ਬੰਨੀ ਗੇੜਾ ਮਾਰਦੇ ਹਾਂ ਜਾਂ ਕੋਈ ਆਪਾਂ ਪੈਦਲ ਚੱਲ ਕੇ ਜਾ ਰਹੇ ਹਾਂ ਤਾਂ ਬੈਟਰੀ ਦੀ ਲੋੜ ਪੈਂਦੀ ਪੈਂਦੀ ਆ। ਤਾਂ ਆਪਾਂ ਇਹ ਬੈਟਰੀ ਮੰਗਵਾਈ ਸੀ ਆਨਲਾਈਨ Amazon ਤੋਂ। ਵੈਸੇ ਤਾਂ ਗਾਰੰਟੀ ਵਾਰੰਟੀ ਇਹਦੀ ਕੋਈ ਨਹੀਂ ਹੈ ਤੇ ਮੈਨੂੰ ਇਹ ਵਧੀਆ ਲੱਗੀ ਤਾਂ ਕਰਕੇ ਵੀਡੀਓ ਪਾ ਰਹੇ ਹਾਂ ਆਪਾਂ। ਇਹਦੇ ਵਿੱਚ ਇਹਦਾ ਨਾਂ ਹੈ ਜਿਹੜਾ ਐਮ ਜ਼ੀਰੋ ਪੈਂਤੀ ਸੀ ਭਰ ਕੇ ਤੁਸੀਂ Amazon 'ਤੇ ਸਰਚ ਮਾਰੋ ਤੇ ਉੱਥੋਂ ਤੁਸੀਂ ਖਰੀਦ ਕਰ ਸਕਦੇ ਹੋ ਇਹਦੀ। ਤਿੰਨ ਕੁ ਸੌ ਰੁਪਈਏ ਦੇ ਲਗਭਗ ਇਹ ਇਹਦਾ ਪ੍ਰਾਈਜ਼ ਹੈਗਾ। ਜੇ ਦੁਕਾਨ ਤੋਂ ਲਓਗੇ ਸਾਢੇ ਕੁ ਤਿੰਨ ਸੌ ਦੇ ਹਿਸਾਬ 'ਤੇ ਇਹ। ਤੇ ਇਹਦੇ ਜਿਹੜੇ ਫੀਚਰ ਨੇ, ਪਹਿਲੀ ਗੱਲ ਤਾਂ ਇਹ ਜਿਹੜਾ ਚਾਰਜ ਹੈ ਇਹਨੂੰ ਸੀ ਟਾਈਪ ਲੱਗਦਾ, ਮੋਬਾਈਲ ਵਾਲਾ ਚਾਰਜ ਲੱਗ ਜਾਂਦਾ। ਤੇ ਬੈਕਅਪ ਵੀ ਠੀਕ ਹੈ, ਦੋ ਢਾਈ ਘੰਟੇ ਵਧੀਆ ਇਹ ਕੱਢ ਜਾਂਦੀ ਹੈਗੀ। ਤੇ ਮੇਨ ਗੱਲ ਤਾਂ ਜਿਵੇਂ ਹੁਣ ਇਹਦੇ ਫੀਚਰ ਤੁਹਾਨੂੰ ਦੱਸਦੇ ਹਾਂ, ਚਲਾ ਕੇ ਦਿਖਾਉਣੇ ਆ। ਆਹ ਜਿਵੇਂ ਫੋਕਸ ਹੈ ਦੋ ਢਾਈ ਕਿੱਲਿਆਂ ਤੇ ਵਧੀਆ ਦਿਖਾਉਂਦੀ ਹੈ ਇਹ। ਕੁਛ ਮਰਜ਼ੀ ਦੇਖ ਲਓ, ਜਮਾਂ ਐ ਬੰਦਾ ਜਾਂ ਆਪਣਾ ਜਾਨਵਰ ਕੋਈ ਵੀ ਖੇਤ ਬੰਨੇ ਤੁਰਿਆ ਫਿਰਦਾ ਜਮਾਂ ਦਿਖਾਊਗੀ। ਤੇ ਇਹਦਾ ਜਿਹੜਾ ਇਹ ਆਹ ਚੀਜ਼ ਹੈ ਇਹ ਅੱਗੇ ਪਿੱਛੇ ਹੋ ਜਾਂਦਾ। ਜੋ ਤੁਸੀਂ ਨੇੜੇ ਲਿਆਉਣੀ ਹੈ ਇਹਨੂੰ ਪਿੱਛੇ ਨੂੰ ਕਰੋ ਤੇ ਇਹਦਾ ਚਾਨਣ ਨੇੜੇ ਆ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹਦਾ ਚਾਨਣ ਆਹ ਵੇਖ ਨੇੜੇ ਆ ਗਿਆ ਪੂਰਾ, ਐ ਚਾਨਣ ਪੂਰਾ ਵਧੀਆ ਹੈਗਾ, ਜਿਵੇਂ ਲੈਂਜ ਟਾਈਪ ਹੁੰਦਾ ਨਾ, ਇਹਦਾ ਸੀਸਾ ਇਸ ਤਰ੍ਹਾਂ ਹੈਗਾ। ਤੇ ਵੀਡੀਓ ਇਹਦੀ ਦਿਨ ਟਾਈਪ ਪੈਣੀ ਨਹੀਂ ਸੀ ਤਾਂ ਕਰਕੇ ਸ਼ਾਮ ਨੂੰ ਪਾ ਰਹੇ ਹਾਂ। ਤੇ ਇਦੋਂ ਬਾਅਦ ਜਦੋਂ ਇੱਕ ਵਾਰੀ ਨੱਪੋਗੇ ਆਹ ਚੀਜ਼ ਹੈ, ਦੂਜੀ ਵਾਰੀ ਥੋੜ੍ਹਾ ਜਿਹਾ ਘੱਟ ਚਾਨਣ ਹੁੰਦਾ, ਤੀਜੀ ਵਾਰੀ ਬਲਿੰਕ ਕਰਦੀ ਹੈ ਇਹ, ਚੌਥੀ ਵਾਰੀ ਇਹਦਾ ਇੱਕ ਇਹ ਆ ਇੱਥੇ ਬੱਲਬ ਹੈ। ਮੇਨ ਇਹਦਾ ਮੰਗਵਾਉਣ ਦਾ ਰੀਜਨ ਇਹ ਸੀ ਵੀ ਇੱਕ ਤਾਂ ਇਹ ਜੇਬ 'ਚ ਪੈ ਜਾਂਦੀ ਆ, ਕੋਈ ਬਾਹਲੀ ਵੱਡੀ ਚੀਜ਼ ਨਹੀਂ ਇਹ, ਤਾਂ ਕਰਕੇ ਨਹੀਂ ਆਪਾਂ ਨੂੰ ਮੋਢੇ 'ਚ ਪਾਉਣੀ ਪੈਂਦੀ ਹੈ ਜਾਂ ਉੱਥੇ ਨੱਕਾ ਨੁੱਕਾ ਬੰਦ ਕਰਨ ਵੇਲੇ ਆਪਾਂ ਨੂੰ ਥੱਲੇ ਧਰਨੀ ਪੈਂਦੀ ਹੈਗੀ। ਤਾਂ ਕਰਕੇ ਮੈਨੂੰ ਇਹ ਵਧੀਆ ਲੱਗੀ, ਤਾਂ ਆਪਾਂ ਚੈਨਲ ਦੇ ਉੱਤੇ ਇਹਦੀ ਵੀਡੀਓ ਆਪਾਂ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ Amazon ਤੋਂ ਤੇ ਆਪਣਾ ਦੁਕਾਨ ਤੋਂ ਵੀ ਲੈ ਸਕਦੇ ਹੋ। ਚੰਗੀ ਲੱਗੀ ਤਾਂ ਕਮੈਂਟ ਕਰ ਦਿਓ ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।